ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਤਰਨਤਾਰਨ ਦੀ ਸੀਟ ਖਾਲੀ ਹੋ ਜਾਂਦੀ ਹੈ, ਪਰੰਤੂ ਅੱਜ ਉਹਨਾਂ ਦੀ ਪਤਨੀ ਜਿਹੜੀ ਕਿ ਕਾਫੀ ਭਾਵੁਕ ਵੀ ਦਿਖਾਈ ਦਿੰਦੀ ਹੈ ਤੇ ਜਿਸ ਨੂੰ ਲੈ ਕੇ ਸਟੇਜ ਦੇ ਉੱਤੇ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਉਹਨਾਂ ਦੀ ਪਤਨੀ ਦੇ ਵੱਲੋਂ ਅੱਜ ਆਪਣੇ ਪਤੀ ਦੀਆਂ ਤਾਰੀਫਾਂ ਤੱਕ ਕੀਤੀਆਂ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹ ਐਮਐਲਏ ਸੀ ਤਾਂ ਉਹਨਾਂ ਦੇ ਵੱਲੋਂ ਬਹੁਤ ਸਾਰਾ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਤਾਰੀਫਾਂ ਕੀਤੀਆਂ ਜਾਂਦੀਆਂ ਸੀ ਤੇ ਜਿਸ ਦੇ ਦੌਰਾਨ ਉਹਨਾਂ ਨੇ ਮੈਨੂੰ ਇੱਕ ਗੱਲ ਜ਼ਰੂਰ ਸਿਖਾਈ ਹੈ ਕਿ ਕਦੇ ਵੀ ਪਾਰਟੀ ਤੋਂ ਟਿਕਟ ਮੰਗਣ ਨਾ ਜਾਵੀਂ। ਤੇ ਜਿਸ ਦੇ ਦੌਰਾਨ ਦੂਜੇ ਪਾਸੇ ਉਹਨਾਂ ਦੀ ਕਾਫੀ ਭਾਵੁਕ ਜਿਹੜੀ ਕਿ ਸਪੀਚ ਸਟੇਜ ਦੇ ਉੱਤੋਂ ਸੁਣਨ ਨੂੰ ਮਿਲਦੀ ਹੈ ਤੇ ਦੂਜੇ ਪਾਸੇ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਉਹਨਾਂ ਨੇ ਤਰਨਤਾਰਨ ਦੇ ਇਲਾਕਾ ਵਾਸੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦੀ ਪਤਨੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਦਾ ਦਿਨ ਜਿਹੜਾ ਉਹ ਮੇਰੇ ਲਈ ਬੜਾ ਭਾਵਕ ਆ, ਇਹ ਸਾਰਾ ਕੁਝ ਕਹਿਣ ਲਈ, ਕਿਉਂਕਿ ਇਹ ਜਿਹੜੀ ਸੀਟ ਆ, ਉਹ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਆ, ਇਹ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਮੇਰੇ ਪਤੀ ਸੀ, ਉਹਨਾਂ ਦੀ ਮੌਤ ਤੋਂ ਬਾਅਦ ਇਹ ਇਲੈਕਸ਼ਨ ਜਿਹੜੀ ਹੋ ਰਹੀ ਆ।
ਆ ਜਾ ਤੂੰ ਐ ਕਹਿੰਦਾ ਸੀ ਨਾ।
ਤੇ ਇਸ ਕਰਕੇ ਕਿਉਂਕਿ ਦੌਸਾ ਜਦੋਂ ਬਣੇ ਸੀ ਇੱਥੋਂ ਐਮਐਲਏ, ਬੜੇ ਸਾਰੇ ਜਿਹੜੇ ਉਹਨਾਂ ਦੇ ਸਾਥੀ, ਸਾਡੇ ਸ਼ਹਿਰ ਨਿਵਾਸੀ, ਸਾਡੇ ਇਲਾਕਾ ਨਿਵਾਸੀ, ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ, ਉਹਨਾਂ ਦੀਆਂ ਚੰਗੀਆਂ ਗੱਲਾਂ ਜੋ ਉਹਨਾਂ ਦੇ ਵਿੱਚ ਸੀ, ਇੱਕ ਡਾਕਟਰ ਦੇ ਤੌਰ ਤੇ ਉਹ ਬੜੇ ਵਧੀਆ ਸੀ, ਆਪਣੇ ਜਿਹੜੇ ਪੇਸ਼ੈਂਟ ਸੀ ਉਹਨਾਂ ਦਾ ਬੜਾ ਸਾਥ ਦਿੰਦੇ ਸੀ।
ਇਹਦੇ ਲੰਬੇ ਵਾਲ, ਲੰਬੇ ਵਾਲ ਕਰੇ ਇਹਨਾਂ ਨੇ।
ਇੱਕ ਇਹ ਸਮਾਜਿਕ ਦੇ ਵਿੱਚ ਜਿਹੜਾ ਉਹ ਕੰਮ ਕਰਦੇ ਸੀ, ਸਮਾਜ ਸੇਵੀ ਸੀ ਬੜੇ।
ਮੈਂ ਸਬਰ ਕਰ ਰਹੀ ਹਾਂ। ਭਗਵੰਤ ਮਾਨ ਚੱਲ ਰਿਹਾ ਉੱਥੇ, ਮੈਂ ਕੱਢ ਲੈਣਾ ਰੀਲਾਂ।
ਹਰ ਜਿਹੜੀ ਕੋਈ ਜਿਹੜਾ ਸਾਡੇ ਸ਼ਹਿਰ 'ਚ ਕੋਈ ਮੁਸ਼ਕਲ ਆਉਂਦੀ ਸੀ, ਉਹਦੇ ਪ੍ਰਤੀ ਉਹ ਸੁਚੇਤ ਹੁੰਦੇ ਸੀ, ਬੱਚਿਆਂ ਨੂੰ, ਜਿਹੜੇ ਆਮ ਲੋਕ ਉਹਨਾਂ ਨੂੰ ਉਹਦੇ ਪ੍ਰਤੀ ਅਵੇਅਰ ਕਰਦੇ ਰਹਿੰਦੇ ਸੀ।
ਬਾਈਟਾਂ ਦਾ ਬਹੁਤ ਆ। ਕੱਢ ਲੈ ਜੇ ਮਰਜ਼ੀ,
ਉਹਨਾਂ ਨੇ ਕਹਿਣ ਤੋਂ ਭਾਵ ਹੀ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਉਹ ਸਮਾਜ ਨੂੰ ਸਮਰਪਿਤ ਕੀਤਾ ਹੁੰਦਾ ਸੀ।
ਮੈਂ ਮੇਨ ਮੇਨ ਜੀ ਕੱਢ ਲਾ,
ਤੇ ਉਹ ਹਰ ਸਮੇਂ, ਹਰ ਦਿਨ ਉਹਨਾਂ ਦਾ ਇੱਕ ਕੋਈ ਪ੍ਰੋਗਰਾਮ ਹੁੰਦਾ ਸੀ ਜਿਹੜਾ ਕਿ ਸਮਾਜ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਹੁੰਦਾ ਸੀ।
ਮੇਨ ਮੇਨ ਕੱਢ ਲਾ।
ਤੋ ਸਾਨੂੰ ਵੀ ਕਰਦੇ ਸੀ ਵੀ ਤੁਸੀਂ ਚੱਲੋ, ਉਹਨਾਂ ਦੇ ਸਾਥੀ ਸੀ, ਬੜੀ ਵਧੀਆ ਉਹਨਾਂ ਦੀ ਟੀਮ ਸੀ ਜਿਹੜੇ ਕਿ ਸਾਰੇ ਇਕੱਠੇ ਉਹਨਾਂ ਦੀ ਇੱਕੋ ਸੋਚਦੇ ਸੀ ਤੋਂ ਕੰਮ ਕਰਦੇ ਰਹੇ। ਲੇਕਿਨ ਇਹ ਹੋਇਆ ਵੀ ਇੱਕ ਬੜੀ ਨਾਮੁਰਾਦ ਬਿਮਾਰੀ ਜਿਹੜੀ ਉਹਨਾਂ ਨੂੰ ਉਹਨਾਂ ਦਾ ਪਤਾ ਲੱਗਾ। ਮੈਨੂੰ ਤਾਂ ਵੈਸੇ ਉਹਨਾਂ ਬੜਾ ਲੇਟ ਦੱਸਿਆ ਵੀ ਮੈਂ ਇੰਨਾ ਬਿਮਾਰ ਹੋ ਚੁੱਕਾ, 1.5 ਸਾਲ ਬਾਅਦ ਮੈਨੂੰ ਪਤਾ ਲੱਗਾ ਸੀ। ਲੇਕਿਨ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਬੜਾ ਬਹਾਦਰੀ ਨਾਲ ਜਿਹੜਾ ਮੁਕਾਬਲਾ ਕੀਤਾ, ਕਦੀ ਉਦਾਸ ਨਹੀਂ ਹੋਏ। ਤੇ ਜਦੋਂ ਮੈਨੂੰ ਪਤਾ ਲੱਗਾ ਤੇ ਆਖਰੀ ਦਿਨਾਂ ਦੀ ਮੈਨੂੰ ਯਾਦ ਆ ਵੀ ਉਹ ਆਪਣੀ ਪਾਰਟੀ ਦੇ ਪ੍ਰਤੀ ਉਹ ਬੜਾ ਫਿਕਰਮੰਦ ਸੀ ਤੇ ਮੈਨੂੰ ਅਕਸਰ ਹੀ ਕਹਿੰਦੇ ਹੁੰਦੇ ਸੀ ਮੈਨੂੰ ਬਈ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਆ, ਕਦੀ ਵੀ ਉਹਦਾ ਸਾਥ ਨਹੀਂ ਛੱਡਣਾ। ਮੈਂ ਇਸ ਆਮ ਆਦਮੀ ਪਾਰਟੀ ਲਈ ਬਹੁਤ ਮਿਹਨਤ ਕੀਤੀ ਆ ਮੈਂ ਦੱਸਦੇ ਹੁੰਦੇ ਸੀ ਆਪਣਾ ਐਕਸਪੀਰੀਅੰਸ, ਮੈਂ ਪਿੰਡਾਂ 'ਚ ਜਾਣਾ, ਜਦੋਂ ਪਾਰਟੀ ਸ਼ੁਰੂ ਹੋਈ ਸੀ ਤੇ ਕਹਿੰਦੇ ਮੈਂ ਥੋੜੇ ਜਿਹੇ ਦੋ ਚਾਰ ਬੰਦੇ ਇਕੱਠੇ ਕਰਦਾ ਪਿੰਡ 'ਚੋਂ, ਉਹਨਾਂ ਨੂੰ ਸਮਝਾਉਣਾ ਤੇ ਅਗਲੇ ਦਿਨ ਉਹ ਜਿਹੜੀਆਂ ਦੂਸਰੀਆਂ ਪਾਰਟੀਆਂ ਵਾਲੇ ਆਣ ਕੇ ਤੇ ਉਹਨਾਂ ਨੂੰ ਜਿਹੜੇ ਡਰਾ ਦਿੰਦੇ ਆ। ਤੇ ਜਦੋਂ ਮੈਂ ਅਗਲੇ ਦਿਨ ਜਾਣਾ, ਸ਼ਾਮ ਨੂੰ ਫੋਨ ਆ ਜਾਂਦੇ ਸੀ ਜਿਹੜੇ ਚਾਰ ਬੰਦੇ ਜੋੜੇ ਹੁੰਦੇ ਸੀ ਵੀ ਨਹੀਂ ਡਾਕਟਰ ਸਾਹਿਬ, ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ ਕਿਉਂਕਿ ਸਾਨੂੰ ਫਲਾਣੇ ਨੇ ਇਸ ਤਰ੍ਹਾਂ ਕਹਿ ਦਿੱਤਾ, ਢਿਮਕੇ ਨੇ ਇਸ ਤਰ੍ਹਾਂ ਕਹਿ ਦਿੱਤਾ। ਤੇ ਮੈਂ ਉਹਨਾਂ ਨੂੰ ਪੁੱਛਦੀ ਸੀ ਅਕਸਰ ਵੀ ਹੁਣ ਕੀ ਕਰੋਗੇ? ਤੇ ਅਗਲੇ ਦਿਨ ਉਹ ਫੇਰ ਉਸੇ ਪਿੰਡ ਪਹੁੰਚ ਜਾਂਦੇ ਸੀ ਆਪਣੇ ਸਾਥੀਆਂ ਨੂੰ ਲੈ ਕੇ ਭੁੱਖੇ ਤਿਹਾਏ, ਤੇ ਜਾ ਕੇ ਫੇਰ ਉਹਨਾਂ ਨੂੰ ਦੁਬਾਰਾ ਮਿਲਦੇ ਸੀ। ਤੇ ਉਹਦੇ ਚੋਂ ਕੁਝ ਸੂਰਮੇ ਵੀ ਸੀ ਜਿਹੜੇ ਹੌਲੀ ਹੌਲੀ ਨਿੱਤਰਦੇ ਆਏ ਤੇ ਉਹਨਾਂ ਨੇ ਅਖੀਰ ਇਹ ਇੱਕ ਦਿਨ ਇਹ ਵੀ ਆ ਗਿਆ ਕਿ ਉਹ ਜਿਹੜਾ ਕਾਫਲਾ ਸੀ ਉਹ ਬੜਾ ਅਣਗਿਣਤ ਲੋਕਾਂ ਦੀ ਗਿਣਤੀ 'ਚ ਹੋ ਗਿਆ ਤੇ ਡਾਕਟਰ ਸਾਹਿਬ ਨੂੰ ਉਹਨਾਂ ਨੇ ਹਲਕੇ ਦਾ ਐਮਐਲਏ ਬਣਾ ਦਿੱਤਾ। ਤੇ ਉਹ ਹਮੇਸ਼ਾ ਹੀ ਜਦੋਂ ਆਖਰੀ ਦਿਨ ਸੀ ਉਹਨਾਂ ਦੇ, ਉਦੋਂ ਵੀ ਉਹ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਜਦੋਂ ਮੈਂ ਜੇ ਮੈਨੂੰ ਕੁਝ ਹੋ ਗਿਆ, ਮੈਨੂੰ ਤੇ ਇੰਨੀ ਗੱਲ ਵੈਸੇ ਘੱਟ ਦੱਸਦੇ, ਲੇਕਿਨ ਕਹਿੰਦੇ ਹੁੰਦੇ ਸੀ ਕਿ ਜੇ ਮੈਨੂੰ ਕੁਝ ਹੋ ਗਿਆ ਤੇ ਤੂੰ ਟਿਕਟ ਮੰਗਣ ਨਾ ਤੁਰ ਪਈਂ ਪਾਰਟੀ ਕੋਲੋਂ। ਮੈਂ ਬਹੁਤ ਕੰਮ ਕੀਤਾ ਆਪਣੇ ਸ਼ਹਿਰ ਲਈ, ਆਪਣੇ ਇਲਾਕੇ ਲਈ, ਤੇ ਜੋ ਵੀ ਪਾਰਟੀ ਦਾ ਫੈਸਲਾ ਹੋਊਗਾ ਉਹਨੂੰ ਤੁਸੀਂ ਮੰਨਣਾ। ਇਹ ਨਾ ਵੀ ਮੈਂ ਮੇਰੀ ਇੰਨੇ ਸਾਲਾਂ ਦੀ ਜਿਹੜੀ ਮਿਹਨਤ ਆ ਉਹਨੂੰ ਤੂੰ ਐਵੇਂ ਗਵਾ ਦੀਂ, ਤੇ ਤੂੰ ਮੈਨੂੰ ਪਤਾ ਮੈਂ ਜਦੋਂ ਤੂੰ ਟਿਕਟ ਮੰਗਣ ਜਾਊਂਗੀ ਤੇ ਮੈਂ ਤੈਨੂੰ ਵੇਖਦਾ ਹੋਊਂਗਾ ਤੇ ਮੈਂ ਤੈਨੂੰ ਪਸੰਦ ਨਹੀਂ ਕਰੂੰਗਾ ਵੀ ਤੂੰ ਇਹ ਗੱਲ ਕਰਦੀ। ਤੇ ਬੜੇ ਮੌਕੇ ਆਏ ਉਹਨਾਂ ਦੇ ਭੋਗ ਤੇ ਵੀ, ਉਹਨਾਂ ਦੇ।